ਸਵਾਗਤ ਹੈ ਦੋਸਤੋ ਤੁਹਾਡਾ khehra dairy farm tarntaran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਵੀਰ ਕਰਨਦੀਪ ਦੇ ਫਾਰਮ ਤੋਂ ਦੋਸਤੋ ਅੱਜ ਦੀ ਆਪਾਂ ਇਹ ਵੀਡੀਓ ਅਪਲੋਡ ਕਰਨੀ ਹੈ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਸੱਜਰ ਸੂਈ ਗਾਂ ਦਿਖਾਉਣੀ ਹੈ। ਡਿਟੇਲ ਇਸ ਗਾਂ ਦੀ ਕੀ ਹੈ, ਸਾਰੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਆਪਣੀ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ, ਕਰਦੇ ਹਾਂ ਵੀਰ ਨਾਲ ਗੱਲਬਾਤ, ਪੁੱਛਦੇ ਹਾਂ ਡਿਟੇਲ ਸਾਰੀ ਇਸ ਗਾਂ ਦੀ, ਕੀ ਵੀਰ ਮੁੱਲ ਕਰਦਾ, ਕਿੰਨਵਾਂ ਸੂਆ, ਕਿੰਨਾ ਦੁੱਧ ਆ। ਸਟੈਪ ਬਾਈ ਸਟੈਪ ਦੋਸਤੋ ਤੁਹਾਨੂੰ ਨਾਲ ਨਾਲ ਤੋਰ ਕੇ ਵੀ ਦਿਖਾਵਾਂਗੇ ਤੇ ਨਾਲ ਨਾਲ ਦੋਸਤੋ ਸਾਰੀ ਆਪਾਂ ਵੀਰ ਤੋਂ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਦੋਸਤੋ ਐਂਡ ਤੱਕ ਜ਼ਰੂਰ ਦੇਖਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ।
ਹੋਰ ਠੀਕ ਠਾਕ?
ਵਧੀਆ, ਬਾਬੇ ਦੀ ਮਿਹਰ ਹੈ ਵੀਰ।
ਠੀਕ ਠੀਕ ਹੈ ਜੀ।
ਹਾਂਜੀ।
ਆਪਣਾ ਐਡਰੈਸ ਬੋਲੋ ਜੀ।
ਪਿੰਡ ਲਵਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਫੋਨ ਨੰਬਰ ਤੇ ਨਾਮ ਦੱਸੋ।
9857544577, ਮੇਰਾ ਨਾਮ ਕਰਨਦੀਪ ਸਿੰਘ।
985 ਹਾਂਜੀ।
57 43577।
ਠੀਕ ਹੈ ਜੀ, ਥੋੜਾ ਸਲੋ ਬੋਲਿਆ ਕਰੋ ਜੀ।
ਠੀਕ।
ਹਾਂਜੀ, ਡਿਟੇਲ ਦੱਸੀਏ ਗਾਂ ਬਾਰੇ, ਕੀ ਡਿਟੇਲ ਹੈ?
ਇਹ ਵੀਰੇ ਦੂਜਾ ਸੂਆ ਸੂਈ ਆ।
ਹਾਂ।
18 ਦਿਨ ਹੋਏ ਸੂਈ ਨੂੰ।
ਅੱਛਾ ਜੀ।
ਤੇ ਦੁੱਧ ਇਹਦੇ ਥੱਲੇ 14 ਲੀਟਰ ਹੈ।
ਅੱਛਾ ਜੀ।
ਹਾਂਜੀ।
ਬੱਚਾ?
ਬੱਚਾ ਐਕਸਪਾਇਰ ਹੋ ਗਿਆ ਬੱਚਾ।
ਬੱਚਾ ਐਕਸਪਾਇਰ ਹੋ ਗਿਆ।
ਹਾਂਜੀ।
ਠੀਕ ਹੈ ਜੀ। ਮਿਲਦੀ ਮੁਲਦੀ ਕਿੱਦਾਂ ਹੈ, ਵਧੀਆ?
ਹਾਂ, ਵਧੀਆ ਮਿਲਦੀ ਵੀਰੇ, ਠੰਡੀ ਦੀ ਵੇਖੋ।
ਠੀਕ ਹੈ ਜੀ, ਤੋਰੀਏ ਨੂੰ। ਦੋਸਤੋ, ਦੂਜਾ ਸੂਆ ਸੂਈ ਹੈ, 18 19 ਦਿਨ ਵੀਰ ਕਹਿੰਦਾ ਸੂਈ ਨੂੰ ਹੋ ਗਏ ਆ। ਬੱਚਾ ਇਹਨੇ ਵੱਛਾ ਦਿੱਤਾ ਸੀ ਤੇ ਵੱਛਾ ਐਕਸਪਾਇਰ ਹੋ ਗਿਆ ਦਾ। ਦੁੱਧ ਹੁਣ ਜਿਹੜਾ ਵੀਰ ਦੱਸਦਾ ਵੀ 14 ਕਿਲੋ ਤਿਆਰ ਆ। ਬਾਕੀ ਦੋਸਤੋ ਦੁੱਧ ਆ ਜਿਹੜੇ ਤੁਹਾਡੀ ਸੇਵਾ ਤੇ ਆ, ਕਿਉਂਕਿ ਗਾਂ ਹੁਣ ਸਮਾਂ ਜਿਹੜਾ ਸਿਆਲ ਦਾ ਟਾਈਮ ਹੈ, ਸਿਆਲ 'ਚ ਇਹਨਾਂ ਕਰਮਾਂ ਵਾਲੀ ਨੂੰ ਦੁੱਧ ਹੋਰ ਵੱਧਣਾ ਜੇ। ਚੰਗੇ ਕੱਦ ਕਾਠ ਦੀ ਫੁੱਲ ਬਰੀਡ ਹੈ।
ਵੀਰੇ ਕੁਆਲਿਟੀ ਚੈੱਕ ਕਰੋ।
ਆਰਡਰ ਕੁਆਲਿਟੀ ਦੋਸਤੋ ਕਾਫੀ ਵੱਡੀ ਤਿਆਰ ਕੀਤੀ ਹੈ। ਦੋਸਤੋ, ਵੀਡੀਓ ਬਣਾਉਣ ਦਾ ਜਿਹੜਾ ਟਾਈਮ ਹੈ ਸ਼ਾਮਾਂ ਦਾ 5 ਵਜੇ ਦਾ ਟਾਈਮ ਹੈ ਵੀਡੀਓ ਬਣਾਉਣ ਦਾ। ਚੋਣ ਚਾਣ ਦੇ ਵਿੱਚ ਵੀਰੇ ਐ ਬਿਲਕੁਲ ਇੱਕ ਨੰਬਰ ਹੈ।
ਹਾਂਜੀ ਹਾਂਜੀ ਵੀਰੇ, ਪੂਰੀ ਠੰਡੀ ਸੀਲ, ਇੱਧਰ ਵੇਖੋ।
ਕੋਈ ਥਣਾਂ ਦੇ ਵਿੱਚ ਭੂਰ ਛੱਟਾ?
ਨਹੀਂ ਨਹੀਂ, ਕੋਈ ਪੂਰਾ ਛਟਾ ਨਹੀਂ।
ਬਰਾਬਰ ਦੀ ਹੈ ਚੁਆਈ?
ਹਾਂਜੀ ਹਾਂਜੀ।
ਠੀਕ ਹੈ ਜੀ। ਮੁੱਲ ਕੀ ਕਰਦੇ ਹੋ ਇਹਦਾ?
ਮੁੱਲ ਵੀਰੇ ਫੋਨ ਤੇ ਕਰਾਂਗੇ, ਮਾਨਤਾਨ ਹੋ ਜੂਗਾ।
ਅੱਛਾ, ਮੁੱਲ ਦੋਸਤੋ ਵੀਰ ਕਹਿੰਦਾ ਵੀ ਆਪਾਂ ਫੋਨ ਤੇ ਕਰਾਂਗੇ ਤੇ ਜਿਹੜਾ ਵੀ ਵੀਰ ਭਰਾ ਖਰੀਦਣ ਆਊਗਾ, ਮਾਣ ਤਾਨ ਦੋਸਤੋ ਵੀਰ ਕਹਿੰਦਾ ਵੀ ਆਪਾਂ ਪੂਰਾ ਕਰਾਂਗੇ।
ਹਾਂਜੀ।
ਬਾਕੀ ਦੋਸਤੋ ਵੀਰਾਂ ਨੂੰ ਬੇਨਤੀ ਹੈ, ਫੋਨ ਵੱਧ ਤੋਂ ਵੱਧ ਕਰਿਆ ਕਰੋ, ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ। ਵੀਡੀਓ ਦੋਸਤੋ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ ਹੈ, ਇੰਸਟਾਗ੍ਰਾਮ ਤੇ ਵੀ ਚੱਲਦੀ ਹੈ। ਪੂਰਾ ਨਾਂ ਭਰੋਗੇ ਚੈਨਲ ਦਾ khehra dairy farm tarntaran ਤੇ ਸਾਰੀਆਂ ਵੀਡੀਓ ਦੋਸਤੋ ਆਪਣੀਆਂ ਸ਼ੋਅ ਹੋਣਗੇ ਤੁਹਾਨੂੰ। ਸੋ ਦੋਸਤੋ ਆਪਣੇ ਚੈਨਲ ਦਾ ਨਾਮ ਹੀ khehra dairy farm tarntaran ਹੀ ਹੈ YouTube ਤੇ।
ਬੇਨਤੀ ਕਰਦਾ ਦੋਸਤੋ ਵੀਰਾਂ ਨੂੰ ਕਿ ਆਪਣੀ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।